ਬਠਿੰਡਾ ਦੇ ਕਸਬਾ ਮੌੜ ਮੰਡੀ ਦੇ ਵਿੱਚ ਸੀਵਰੇਜ ਦੇ ਗੰਦੇ ਪਾਣੀ ਦੇ ਹਾਲਾਤਾਂ ਤੋਂ ਮੌੜ ਮੰਡੀ ਦੇ ਲੋਕ ਤਕਰੀਬਨ ਕਾਫੀ ਸਾਲਾਂ ਤੋਂ ਜੂਝ ਰਹੇ ਹਨ, ਪਰ ਇਸ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਇਹਨਾਂ ਹਾਲਾਤਾਂ ਤੋਂ ਪਰੇਸ਼ਾਨ ਮੌੜ ਮੰਡੀ ਦੇ ਲੋਕਾਂ ਦੇ ਵੱਲੋਂ ਆਪਣਾ ਰੋਸ ਜ਼ਾਹਿਰ ਕੀਤਾ ਜਾ ਰਿਹਾ ਸੀ, ਜਿਸ ਦੀ ਅਗਵਾਈ ਮਨਿੰਦਰ ਸਿੰਘ ਸੇਖੋਂ ਦੇ ਵੱਲੋਂ ਕੀਤੀ ਜਾ ਰਹੀ ਸੀ। ਉਸੇ ਦੌਰਾਨ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਦੀ ਗੱਡੀ ਬੱਸ ਸਟੈਂਡ ਦੇ ਵਿੱਚ ਪਹੁੰਚੀ ਤਾਂ ਵਿਸ਼ੇਸ਼ ਤੌਰ ਤੇ ਇਹ ਪ੍ਰਦਰਸ਼ਨ ਤਿੱਖਾ ਹੋ ਗਿਆ ਤੇ ਵਿਧਾਇਕ ਸਾਹਿਬ ਸੁਖਬੀਰ ਮਾਈਸਰਖਾਨਾ ਦੀ ਗੱਡੀ ਤੱਕ ਘੇਰ ਲਈ ਗਈ। ਇਸ ਮੌਕੇ ਤੇ ਸੁਖਬੀਰ ਮਾਈਸਰਖਾਨਾ ਆਪਣੀ ਗੱਡੀ ਦੇ ਵਿੱਚੋਂ ਕਾਫੀ ਦੇਰ ਤੱਕ ਬਾਹਰ ਹੀ ਨਹੀਂ ਨਿਕਲੇ ਅਤੇ ਉਹਨਾਂ ਨੂੰ ਪੁਲਿਸ ਦਾ ਸਹਾਰਾ ਲੈਣਾ ਪਿਆ। ਮੌਕੇ ਤੇ ਪਹੁੰਚੀ ਪੁਲਿਸ ਤੋਂ ਬਾਅਦ ਸੁਖਬੀਰ ਮੈਸਰਖਾਨਾ ਗੱਡੀ ਵਿੱਚੋਂ ਬਾਹਰ ਨਿਕਲੇ, ਜਿਸ ਤੋਂ ਬਾਅਦ ਮਨਿੰਦਰ ਸਿੰਘ ਸੇਖੋਂ ਦੇ ਵੱਲੋਂ ਮੌੜ ਮੰਡੀ ਦੇ ਹਾਲਾਤਾਂ ਨੂੰ ਲੈ ਕੇ ਕਾਫੀ ਉਹਨਾਂ ਤੋਂ ਸਵਾਲ ਪੁੱਛੇ ਗਏ। ਸਥਾਨਕ ਲੋਕਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਮੌੜ ਮੰਡੀ ਦੇ ਹਾਲਾਤਾਂ ਦੇ ਕਾਰਨ ਮੇਰੇ ਬੇਟੇ ਦਾ ਰਿਸ਼ਤਾ ਤੱਕ ਟੁੱਟ ਗਿਆ ਹੈ, ਉਸ ਦੇ ਲਈ ਵਿਧਾਇਕ ਹੀ ਜ਼ਿੰਮੇਵਾਰ ਹਨ। ਤੁਸੀਂ ਆਪ ਹੀ ਦੇਖੋ, ਸੁਣੋ ਹੋਰ ਕੀ ਕੁਝ ਗੱਲਾਂ ਬਾਤਾਂ ਹੋਈਆਂ।
ਉਹਨਾਂ ਸਰਕਾਰ ਨੇ ਰੋਕ ਲਿਆ ਥੋੜੇ ਟਾਈਮ 'ਚ, ਜਿੱਥੇ ਐ ਸੀ ਵੀ ਦੁਨੀਆ ਖਤਮ ਹੋ ਜੂਗੀ। ਹੋਰ ਬੜੀਆਂ ਬੜੀਆਂ ਲੜਾਈਆਂ, ਕਾਰਗਿਲ ਦੀ ਲੜਾਈ ਜਿੱਤ ਲਈ। ਇੱਕ ਪਾਣੀ ਵਾਸਤੇ ਆਰਜੀ ਪ੍ਰਬੰਧ ਕਰਕੇ ਹੁਣ ਮੰਨ ਲਓ ਇਹ ਦੋ ਢਾਈ ਸਾਲਾਂ ਤੋਂ ਬਾਜ਼ਾਰ ਬੰਦ ਪਿਆ, ਮੇਰਾ ਖਿਆਲ ਹੈ ਵੀ ਕਿਸੇ ਕੋਲੇ ਕੋਈ ਗਾਹਕ ਨਹੀਂ, ਨਾ ਰੱਖੜੀ ਦਾ ਨਾ ਕਾਸੇ ਦਾ। ਵੀ ਇਹਦੇ ਪ੍ਰਾਈਵੇਟ ਜਿਵੇਂ ਹੁਣ ਇਹਨਾਂ ਨੇ ਪੰਪ ਲਾਇਆ ਪ੍ਰਾਈਵੇਟ ਜੈਟਿੰਗ ਮਸ਼ੀਨਾਂ ਲਿਆ ਕੇ ਜੀ ਕਿਤੇ ਨਾ ਕਿਤੇ ਪਾਣੀ ਸਿੱਟਿਆ ਜਾ ਸਕਦਾ ਹੈ।
ਜਦੋਂ ਜਦੋਂ ਮੈਂ ਜਦੋਂ ਮੈਂ ਐਮਐਲਏ ਨਹੀਂ ਸੀ ਬ੍ਰਦਰ, ਜਦੋਂ ਮੈਂ ਜਦ ਜਦੋਂ ਮੈਂ ਐਮਐਲਏ ਨਹੀਂ ਸੀ, ਮੈਂ
ਉਹ ਨਹੀਂ, ਉਹ ਇੱਕ
ਉਹ ਇੰਨੇ
ਮੈਂ ਹੀ ਤੁਹਾਡੇ ਨਾਲ ਧਰਨਾ
ਇੱਕ ਇੱਕ ਮਿੰਟ
ਨਹੀਂ ਇੰਨੇ
ਮਾਰਦਾ ਰਿਹਾ,
ਜੀ, ਇਹ ਇਹੀ ਗੱਲ
ਐ ਨਹੀਂ ਮੈਂ ਕਹਿੰਦਾ,
ਮੈਂ ਹੀ ਤੁਹਾਡੇ ਨਾਲ ਬਹਿੰਦਾ ਰਿਹਾ।
ਇਹੀ ਗੱਲ ਤੇ ਲੈ ਕੇ ਆਉਣੇ ਆ।
ਇਹ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਪਾਣੀ, ਇੱਕ ਮਿੰਟ
ਉਹ ਅਸੀਂ ਦੁਬਾਰਾ ਜਿਤਾਇਆ, ਉਹ
ਇੱਕ ਮਿੰਟ,
ਇੱਕ ਮਿੰਟ,
ਮੰਡੀ ਵਾਲਿਆਂ ਨੂੰ ਦੁਬਾਰਾ ਜਿਤਾਇਆ। ਜਾਂ ਤੁਸੀਂ ਕਹੋ ਸਾਨੂੰ ਹਰਾਓ,
ਮੈਂ ਤੁਹਾਡੇ ਨਾਲ
ਮੈਂ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ
ਜਾਂ ਤਾਂ ਤੁਸੀਂ ਇਹ ਗੱਲ ਕਹੋ ਵੀ
ਮੈਂ ਮੈਂ
ਪਾਣੀ ਛੱਡ
ਦੋ ਹਜ਼ਾਰ ਸਤਾਈ ਚ ਮੈਨੂੰ ਵੀ ਹਰਾਓ। ਉਹ ਕਿਉਂ ਹਰਾਏ?
ਮੈਂ ਦੋ ਤਰ੍ਹਾਂ ਦੀ ਲੜਾਈ ਲੜ ਰਿਹਾ ਬਈ, ਦੋ ਤਰ੍ਹਾਂ ਦੀ ਲੜਾਈ ਲੜ ਰਿਹਾ।
ਉਹ ਕਿਉਂ ਹਰਾਏ ਜੀ? ਉਹ ਕਿਉਂ ਹਰਾਏ?
ਇੱਕ ਤਾਂ ਮੈਂ ਮੰਡੀ, ਇੱਕ ਬ੍ਰਦਰ ਗੱਲ ਸੁਣ, ਗੱਲ ਤਾਂ ਸੁਣ
ਉਹ ਮੰਡੀ ਵਾਲਿਆਂ ਨੇ ਤਾਂ ਹਰਾਏ ਵੀ ਉਹਨੇ ਕੰਮ ਹੀ ਨਹੀਂ ਕੀਤਾ, ਤੁਹਾਨੂੰ ਕਿਉਂ ਜਿਤਾਇਆ?
ਅਸੀਂ ਅਸੀਂ ਤਾਂ ਨਹੀਂ
ਇੱਕ ਮਿੰਟ, ਇੱਕ
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ,
ਕਹਿੰਦੇ ਤੁਸੀਂ ਪਾਣੀ ਛੱਡਤਾ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਵਧਾਤਾ ਕੰਮ।
ਇੱਕ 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 ਸੁਣੋ। ਤੂੰ ਸੇਖੋਂ ਸਾਹਿਬ ਦੀ ਉਹ ਕਰ ਰਿਹਾ ਸੀ ਜਦੋਂ ਜਦੋਂ ਕਸੋ ਖਾਨ ਵਾਲੇ ਪਾਣੀ ਰੋਕਣ ਦੇ ਹੱਕ 'ਚ ਉਹਨਾਂ ਨੇ ਪਿੰਡ ਵਾਲਿਆਂ ਦੇ ਹੱਕ 'ਚ ਬਿਆਨ ਦਿੱਤਾ ਸੀ, ਫਿਰ ਇੰਟਰਵਿਊ ਕਰਕੇ ਦੱਸ ਰਹੀ ਆਹ ਕੰਮ ਕਰਿਆ ਸੇਖੋਂ ਸਾਹਿਬ, ਹਾਂ ਜੀ ਹਾਂ ਕੀਤਾ, ਆਹ ਕੰਮ ਕੀਤਾ ਜੀ, ਆਹ ਤੂੰ ਯਾਦ ਕਰਾ ਰਿਹਾ ਬਲਾ ਬਲਾ ਕੀ ਕਰਿਆ ਸੀ।
ਇੰਟਰਵਿਊ
ਮੇਰੀ ਗੱਲ ਸੁਣ, ਧਿਆਨ ਨਾਲ ਗੱਲ ਸੁਣ, ਇੱਕ ਇੱਕ ਮੇਰੀ ਗੱਲ ਸੁਣ ਬ੍ਰਦਰ, ਬ੍ਰਦਰ ਮੇਰੀ ਗੱਲ ਸੁਣ।
ਜਦੋਂ ਤੁਸੀਂ ਕੰਮ ਕਰੋਗੇ ਨਾ, ਤੁਹਾਨੂੰ ਵੀ ਇਹੀ ਗੱਲ।
ਮੈਨੂੰ ਉਹਨਾਂ ਦੇ ਕੰਮ ਵੀ ਮੈਨੂੰ ਉਹਨਾਂ ਦੇ ਵੀ ਕੰਮ ਯਾਦ ਆ ਕੀ ਕੀਤੇ ਆ, ਮੈਨੂੰ ਇਦੋਂ ਪਿਛਲਿਆਂ ਦੇ ਵੀ ਯਾਦ ਆ, ਮੈਂ ਸਟੱਡੀ ਕੀਤੀ ਆ ਸਾਰੀ।
ਮੈਂ ਕੋਈ ਸੇਖੋਂ ਕੋਈ ਮੇਰੇ ਨੇੜੇ ਨਹੀਂ ਕੋਈ ਜੀ।
ਇਤਿਹਾਸ 'ਚ ਪਹਿਲੀ ਵਾਰ ਇੰਨੇ ਪੈਸੇ ਆਏ ਆ ਔਰ ਮੈਂ ਲੈ ਕੇ ਆਇਆ ਔਰ ਤੁਹਾਨੂੰ ਯਾਦ ਕਰਾਉਣਾ ਪੈਂਦਾ, ਮੈਨੂੰ ਯਾਦ ਆ ਇੱਕ ਇੱਕ ਗੱਲ ਮੰਡੀ ਦੀ।
ਤੁਸੀਂ ਤੁਸੀਂ ਇਹ ਵੀ ਗੱਲ, ਇੱਕ ਇੱਕ ਮਿੰਟ ਖੜ੍ਹ ਜਾਓ, ਤੁਸੀਂ ਇਹ ਵੀ ਗੱਲ ਯਾਦ ਰੱਖੋ, ਜਦੋਂ ਤੁਸੀਂ ਇਲੈਕਸ਼ਨ ਲੜਿਆ ਸੀ, ਸਭ ਤੋਂ ਪਹਿਲਾਂ ਤੁਹਾਡੀਆਂ ਖਬਰਾਂ ਮੈਂ ਲਾਈਆਂ ਸੀ, ਸਭ ਤੋਂ ਪਹਿਲਾਂ ਤੁਹਾਨੂੰ ਬਾਈਟ ਪ੍ਰੋਪਰ ਮੈਂ ਕੀਤਾ ਸੀ।
ਤਾਂ ਇਸ ਕਰਕੇ ਪੱਤਰਕਾਰ ਸਾਹਿਬ ਥੋੜੀ ਜਿਹੀ ਪੱਤਰਕਾਰੀ ਦੀ ਵੀ ਨਾ ਕੋਈ ਸੀਮਾ ਹੁੰਦੀ ਹੈ ਥੋੜਾ ਜਿਹਾ। ਮੈਂ ਮੇਰੀ ਗੱਲ ਸੁਣ ਬ੍ਰਦਰ, ਬ੍ਰਦਰ ਬ੍ਰਦਰ ਮੇਰੀ ਗੱਲ ਸੁਣ।
ਤੁਸੀਂ ਅੱਜ ਅਖਬਾਰ ਚੱਕ ਲਓ ਜੇ।
ਪੱਤਰ ਪੱਤਰਕਾਰੀ ਵੀ ਸੱਚਾਈ ਦੇ ਨਾਂ ਤੇ ਚੱਲਣੀ ਚਾਹੀਦੀ ਆ।
ਨਹੀਂ ਨਹੀਂ, ਮੈਂ ਦੇਖੋ, ਮੈਂ ਸੱਚਾਈ ਤੇ ਦੱਸੋ ਜੀ, ਇੱਕ ਵੀ ਖਬਰ ਦੱਸੋ, ਇੱਕ ਵੀ ਖਬਰ ਦੱਸੋ, ਮੇਰੀ ਗੱਲ ਤਾਂ ਦੇਖੋ, ਸਭ ਤੋਂ ਪਹਿਲਾਂ ਖਬਰ ਕੀ ਲਾਈ ਤੁਹਾਡੀਆਂ?
ਕੁਝ ਪੱਤਰਕਾਰ ਭਰਾ ਹੈਗੇ ਨੇ, ਆ ਖੜੇ ਨੇ, ਦੇਖੋ ਜਿਹੜੇ ਭਰਾ ਖੜੇ ਨੇ। ਬ੍ਰਦਰ ਬ੍ਰਦਰ ਮੇਰੀ ਗੱਲ, ਤੁਸੀਂ ਸੇਖੋਂ ਸਾਹਿਬ ਨੂੰ ਯਾਦ ਕਰਾਇਆ ਸੀ, ਆਹ ਕੀਤਾ ਆਹ ਕੀਤਾ।
ਇੱਕ ਮਿੰਟ, ਜੇ ਤੁਸੀਂ ਵੀ ਨਹੀਂ ਨਹੀਂ ਨਹੀਂ, ਪਹਿਲਾਂ ਗੱਲ ਸੁਣੋ, ਉਹਨਾਂ ਨੇ ਕੰਮ ਉਹਨਾਂ ਨੇ ਕੰਮ ਗਿਣਾਇਆ, ਮੈਂ ਇੰਟਰਵਿਊ ਕਰ ਰਿਹਾ ਸੀ।
ਮੇਰੀ ਗੱਲ ਸੁਣੋ, ਜਿਹੜਾ ਜਿਹੜਾ ਕੰਮ ਬ੍ਰਦਰ ਮੈਂ ਉਹੀ ਕਹਿਣਾ, ਜਿਹੜਾ ਕੰਮ ਮੈਂ ਕੀਤਾ, ਇੱਕ ਮਿੰਟ, ਜਿਹੜਾ ਕੰਮ ਮੈਂ ਕੀਤਾ
ਮੈਂ ਮੈਂ ਇੱਥੇ ਦੀ ਗੜਨ ਤੁਸੀਂ ਕਿਹਨੇ ਬਣਾਇਆ ਸੀ, ਉਹ ਨਹੀਂ ਗਿਣਾਇਆ ਨਾ ਉਹਨਾਂ ਨੇ, ਵੀ ਹੋ ਸਕਦਾ ਕਿਸੇ ਨੇ ਹੋਰ।
ਐਮਐਲਏ ਸਾਹਿਬ ਇੱਕ ਮੈਂ ਬੋਲ ਇੱਕ ਮਿੰਟ।
ਮੈਂ ਉਹ ਦੱਸੂਗਾ ਤੇ ਉਹਨਾਂ ਦੇ ਵੀ ਦੱਸੂਗਾ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ।
ਅੱਜ ਰੱਖੜੀ ਦੇ ਤਿਉਹਾਰ ਦੇ ਉੱਤੇ ਬੜੇ ਹੀ ਭਾਰੀ ਮਨ ਨਾਲ ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹੋ ਰਿਹਾ। ਸਥਿਤੀ ਇਹ ਹੈ, ਜਿਸ ਤਰ੍ਹਾਂ ਆਪ ਸਭ ਜਾਣੋ ਕਿ ਚੌਵੀ ਤਰੀਕ ਨੂੰ ਮੌੜ ਮੰਡੀ ਦੇ ਜਿਹੜੇ ਬੱਸ ਅੱਡਾ ਮਾਰਕੀਟ ਦੇ ਬਾਜ਼ਾਰ ਦੇ ਸਾਡੇ ਭਰਾ ਨੇ ਵਪਾਰੀ, ਉਹਨਾਂ ਵੱਲੋਂ ਇੱਕ ਰੋਸ ਧਰਨਾ ਦਿੱਤਾ ਗਿਆ ਸੀਗਾ, ਜਿਹਦੀ ਅਗਵਾਈ ਮੈਂ ਕੀਤੀ ਸੀਗੀ ਰਾਮਨਗਰ ਕੈਂਚੀਆਂ ਤੇ। ਤਿੰਨ ਮੁੱਦਿਆਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀ। ਇੱਕ ਜਿਹੜਾ ਸਾਡਾ ਬੱਸਾਂ ਜਿਹੜੀਆਂ ਸਾਡੀਆਂ ਅੰਦਰ ਨਹੀਂ ਆ ਰਹੀਆਂ ਸੀਗੀਆਂ, ਦੂਸਰਾ ਸੀਵਰੇਜ ਦੀ ਪਾਈਪਲਾਈਨ ਤੇ ਤੀਸਰਾ ਜਿਹੜੀ ਜੇ ਤੁਸੀਂ ਕੈਮਰਾ ਘੁਮਾਓਗੇ ਖਸਤਾ ਹਾਲਤ, ਪਾਣੀ ਜਿਹੜਾ ਖੜਾ ਹੈਗਾ ਤੇ ਸੀਵਰੇਜ ਦੇ ਪਾਣੀ ਦਾ ਮਿਕਸ ਹੋਣਾ। ਮੈਂ ਅੱਜ ਸੋਲਾਂ ਦਿਨਾਂ ਬਾਅਦ ਦੁਬਾਰੇ ਆਇਆ, ਕਿਉਂਕਿ ਕਾਫੀ ਦਿਨਾਂ ਤੋਂ ਰੋਸ ਮੁਜ਼ਾਹਰਾ ਚੱਲ ਰਿਹਾ ਸੀ। ਵਿੱਚ ਵਿਚਾਲੇ ਇਹ ਜਿਹੜੇ ਮੰਡੀ ਦੇ ਸਾਡੇ ਭਰਾ ਨੇ, ਇਹਨਾਂ ਵੱਲੋਂ ਨਗਰ ਕੌਂਸਲ ਨੂੰ ਤਾਲਾ ਲਗਾ ਕੇ ਵੀ ਰੋਸ ਪ੍ਰਗਟ ਕੀਤਾ ਗਿਆ, ਜਿਸ ਉਪਰੰਤ ਭਾਰੀ ਫੋਰਸ ਬੁਲਾ ਕੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪਰਚੇ ਦੀ ਧਮਕੀ ਦੇ ਕੇ ਉੱਥੋਂ ਜਿਹੜਾ ਹੈਗਾ ਉਠਾਇਆ ਗਿਆ। ਮੈਂ ਪੁੱਛਣਾ ਚਾਹੁੰਦਾ ਵੀ ਜੇ ਆਪਣੀ ਰੋਜ਼ੀ ਰੋਟੀ ਲਈ ਬੰਦਾ ਰੋਸ ਮੁਜ਼ਾਹਰਾ ਕਰੂਗਾ ਜਾਂ ਆਪਣੇ ਵਪਾਰ ਨੂੰ ਜਾਂਦਾ ਹੋਇਆ ਦੇਖ ਕੇ ਜੇ ਉਹਨੂੰ ਪਰਚਾ ਉਹਦੇ ਤੇ ਦੇਣ ਦੀ ਧਮਕੀ ਦਿੱਤੀ ਜਾਊਗੀ, ਤਾਂ ਇਹੋ ਜਿਹੇ ਸੌ ਪਰਚੇ ਸਾਡੇ ਤੇ ਦਿਓ, ਕੋਈ ਇਤਰਾਜ਼ ਨਹੀਂ, ਕਿਉਂਕਿ ਹਰ ਬੰਦੇ ਨੇ ਸਵੇਰੇ ਕਮਾਉਣਾ ਤੇ ਸ਼ਾਮ ਨੂੰ ਆਪਣੇ ਘਰ ਜਾਣਾ। ਅੱਜ ਹਾਲਾਤ ਇਹ ਨੇ, ਬਿਲਕੁਲ ਦੁਕਾਨਾਂ ਤੇ ਵਪਾਰ ਖਤਮ ਹੋ ਚੁੱਕਾ ਹੈ। ਅੱਜ ਜੋ ਇਹਨਾਂ ਦੇ ਤਿਉਹਾਰਾਂ ਦੇ ਦਿਨ ਹੈ, ਜਦੋਂ ਲੋਕ ਸੈਲੀਬ੍ਰੇਟ ਕਰਦੇ ਹੈ, ਇਹ ਵੀ ਸਾਰੇ ਅਸੀਂ ਜਿਹੜੇ ਜਿੰਨੇ ਮੇਰੇ ਆਲੇ ਦੁਆਲੇ ਖੜੇ ਨੇ, ਇਹਨਾਂ ਨੇ ਵੀ ਆਪਣੇ ਘਰਾਂ ਦੇ ਵਿੱਚ ਤਿਉਹਾਰ ਵੀ ਮਨਾਉਣੇ ਆ ਤੇ ਵਪਾਰ ਵੀ ਕਰਨਾ। ਸੋ ਮੈਂ ਆਪਦੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਕਿ ਅਸੀਂ ਉੱਥੇ ਘੋਸ਼ਣਾ ਕੀਤੀ ਸੀ, ਮੈਂ ਉਸ ਨੂੰ ਫਿਰ ਦੁਹਰਾ ਰਿਹਾ ਕਿ ਜੇ ਸੋਲਾਂ ਤਰੀਕ ਤੱਕ ਜੋ ਸਾਨੂੰ ਦਿੱਤਾ ਗਿਆ ਸਮਾਂ ਸੀਗਾ ਚੌਵੀ ਤਰੀਕ ਨੂੰ ਵੀਹ ਦਿਨਾਂ ਦਾ, ਉਹ ਪੂਰਾ ਹੁੰਦਾ, ਪੰਦਰਾਂ ਅਗਸਤ ਦੀ ਲੰਘ ਜਾਂਦੀ ਹੈ, ਅਸੀਂ ਕਿਸੇ ਚੀਜ਼ 'ਚ ਖਲਲ ਨਹੀਂ ਪਾਉਣਾ ਚਾਹੁੰਦੇ। ਪਰ ਉਸ ਤੋਂ ਬਾਅਦ ਜੇ ਕੋਈ ਵੀ ਧਰਨਾ ਹੁੰਦਾ, ਕੋਈ ਰੋਸ ਮੁਜ਼ਾਹਰਾ ਹੁੰਦਾ, ਕੋਈ ਲਾਅ ਐਂਡ ਆਰਡਰ the situation ਹੁੰਦੀ ਹੈ, ਕੋਈ ਇੱਥੇ ਸੜਕਾਂ ਬੰਦ ਕੀਤੀਆਂ ਜਾਂਦੀਆਂ ਨੇ, ਉਹਦੀ ਜ਼ਿੰਮੇਵਾਰੀ ਜਿਹੜੀ ਹੈ ਨਗਰ ਕੌਂਸਲ ਪ੍ਰਧਾਨ, ਜਿਹੜੇ ਚੁਣੇ ਹੋਏ ਨੁਮਾਇੰਦੇ ਹਲਕਾ ਮੌੜ ਜ਼ਿਲ੍ਹਾ ਬਠਿੰਡਾ ਦੇ ਐਮ ਐਲ ਏ ਅਤੇ ਹੋਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਹੋਵੇਗੀ। ਅਤੇ ਨਾਲ ਹੀ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਜੋ ਜੋ ਹਾਲਾਤ ਨੇ ਉਹਨਾਂ ਬਾਰੇ ਮਾਣਯੋਗ ਹਾਈ ਕੋਰਟ ਨੂੰ ਵੀ ਅਵਗਤ ਕਰਾਇਆ ਜਾ ਰਿਹਾ ਮੇਰੇ ਵੱਲੋਂ, ਕਿਉਂਕਿ ਜਨਹਿਤ ਜਾਚਕਾ ਆਲਰੇਡੀ ਪਿਛਲੇ ਤਕਰੀਬਨ ਇੱਕ ਸਾਲ ਤੋਂ ਮਾਣਯੋਗ ਹਾਈ ਕੋਰਟ ਦੇ ਵਿੱਚ ਚੱਲ ਰਹੀ ਹੈ ਸੀਵਰੇਜ ਨੂੰ ਲੈ ਕੇ। ਸੋ ਮੈਂ ਆਪ ਸਭ ਦਾ ਧੰਨਵਾਦੀ ਹਾਂ ਕਿ ਆਪ ਮੀਡੀਆ ਦੇ ਮਾਧਿਅਮ ਰਾਹੀਂ ਮੇਰੀ ਆਵਾਜ਼, ਜਿਹੜੀ ਸਾਡੀ ਆਵਾਜ਼ ਹੈ, ਉਹ ਲੋਕਾਂ ਤੱਕ ਪਹੁੰਚ ਰਹੀ ਹੈ। ਤੇ ਅੱਗੇ ਜਿਹੜੇ ਵੀ ਹਾਲਾਤ ਖਰਾਬ ਹੁੰਦੇ ਆ, ਨਾਲ ਦੀ ਨਾਲ ਇੱਥੇ ਵਪਾਰ ਜਿਹੜਾ ਖਰਾਬ ਹੋਇਆ, ਜਿਹੜਾ ਲੋਕਾਂ ਨੂੰ ਮੋਨਿਟਰੀ ਲਾਸ ਹੋਇਆ, ਪੈਸੇ ਦਾ ਨੁਕਸਾਨ ਹੋਇਆ, ਅਸੀਂ ਉਹਦਾ ਵੀ ਅੰਕਲਨ ਕਰਨਾ ਹੁਣ ਸ਼ੁਰੂ ਕਰਾਂਗੇ। ਜਿਹੜੇ ਲੋਕਾਂ ਨੂੰ ਇੱਥੇ ਬਿਮਾਰੀਆਂ ਲੱਗੀਆਂ ਨੇ ਸੀਵਰੇਜ ਦੇ ਪਾਣੀ ਕਰਕੇ, ਕਿਸੇ ਨੂੰ ਡਾਇਰੀਆ ਹੋਇਆ, ਟਾਈਫਾਇਡ ਹੋਇਆ, ਅਸੀਂ ਉਹਦਾ ਵੀ ਅੰਕਲਨ ਕਰਾਂਗੇ ਤੇ ਇਹ ਸਾਰੇ ਦਾ ਮੁਆਵਜ਼ਾ ਲੀਗਲੀ ਨਗਰ ਕੌਂਸਲ ਪ੍ਰਧਾਨ ਤੇ ਨਗਰ ਕੌਂਸਲ ਦੇ ਈਓ ਤੋਂ ਆਉਣ ਵਾਲੇ ਦਿਨਾਂ ਵਿੱਚ ਲਿੱਤਾ ਜਾਏਗਾ। ਇੰਨਾ ਹੀ ਕਹਿੰਦਾ ਹੋਇਆ ਮੈਂ ਆਗਿਆ ਲਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਮੰਡੀ ਦੇ ਵਿੱਚ ਪਾਣੀ ਖੜਾ ਜੀ, ਗੰਦਾ ਪਾਣੀ, ਬਹੁਤ ਵੱਡੀ ਸਮੱਸਿਆ ਹੈਗੀ ਤੇ ਤੁਸੀਂ ਇਸ ਮੰਡੀ ਦੇ ਵਿੱਚ ਆਏ ਵੀ ਨਹੀਂ ਤੇ ਸਾਰ ਵੀ ਨਹੀਂ ਲਈ, ਕਾਰਨ ਕੀ ਹੈ ਤੇ ਸਮੱਸਿਆ ਕਿੱਥੇ ਖੜੀ ਹੈ?
ਹੂੰ ਬ੍ਰਦਰ, ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਿ ਅੱਜ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਆਇਆ, ਪਰ ਮੈਂ ਕਾਫੀ ਟਾਈਮ ਤੋਂ ਕਿਸੇ ਗੱਲ ਤੇ ਬੋਲਣਾ ਨਹੀਂ ਚਾਹੁੰਦਾ ਸੀ। ਮੈਂ ਕਹਿਣਾ ਵੀ ਕਿਸੇ ਗੱਲ ਦਾ ਜਵਾਬ ਦੇਣ ਨਾਲੋਂ ਜੇ ਕੁਝ ਕਰਕੇ, ਕੰਮ ਜਾਂ ਕਰਮ ਕਰਕੇ ਬੰਦਾ ਆ ਕੇ ਬੋਲੇ ਤਾਂ ਉਹ ਚੰਗਾ ਲੱਗਦਾ। ਪਿਛਲੇ ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਸੀਗਾ ਮੰਡੀ ਦੇ ਵਿੱਚ ਕੁਝ ਨਾਰਾਜ਼ਗੀ ਹੈ। ਉਹ ਨਾਰਾਜ਼ਗੀ ਜਾਇਜ਼ ਹੈ, ਨਜਾਇਜ਼ ਨਹੀਂ, ਕਿਉਂਕਿ ਲਗਾਤਾਰ ਹੀ ਪਾਣੀ ਦਾ ਖੜਨਾ ਇੱਕ ਚਿੰਤਾ ਦਾ ਵਿਸ਼ਾ ਵੀ ਹੈ ਤੇ ਉੱਥੇ ਇੱਕ ਬਿਮਾਰੀਆਂ ਦਾ ਘਰ ਵੀ ਹੈ। ਤੇ ਮੰਡੀ ਵਾਲੇ ਬੜੀ ਮੁਸ਼ਕਲ ਦੇ ਨਾਲ, ਮੰਡੀ ਵਾਲੀ ਕੀ ਸਾਡੇ ਪਿੰਡਾਂ ਵਾਲੇ ਵੀ ਜਿਹੜੇ ਆਉਂਦੇ ਨੇ, ਬੜੀ ਮੁਸ਼ਕਲ ਦੇ ਨਾਲ ਉਸ ਹਾਲਾਤਾਂ ਦੇ ਨਾਲ ਜੂਝ ਰਹੀ ਸੀਗੀ। ਔਰ ਜੇ ਮੈਂ ਇਹਦੀ ਥੋੜ੍ਹੀ ਝਾਤ ਮਾਰ ਲਾਂ, ਮੈਂ ਅੱਜ ਇੱਥੇ ਬੈਠਾ ਜਿੰਦਲ ਆ, ਹੁਣ ਪਾਣੀ ਤੁਸੀਂ ਕੋਈ ਆਪ ਦਾ ਸੋਰਸ ਕਰ ਲਿਆ, ਇਹ ਵੀ ਕੋਈ ਹਜੇ ਤਾਈਂ ਮੈਨੂੰ, ਹਾਂਜੀ ਹਾਂਜੀ ਤਾਂ ਪਰ ਇੱਥੇ ਵੀ ਉਦੋਂ ਵੀ ਪਾਣੀ ਖੜਦਾ ਰਿਹਾ ਜਦੋਂ ਮੈਂ ਐਮਐਲਏ ਨਹੀਂ ਸੀਗਾ।
ਇਹੀ ਦੁੱਖ ਦੀ ਗੱਲ ਹੈ ਇਹੀ ਇਹ।
ਜਦੋਂ ਇੱਥੇ ਅਕਾਲੀ ਦਲ ਦਾ ਅਕਾਲੀ ਦਲ ਦੀ ਸਰਕਾਰ ਸੀ, ਇਹ ਪਾਣੀ ਉਦੋਂ ਵੀ ਐਂ ਖੜਦਾ ਰਿਹਾ। ਮੈਂ ਤਕਰੀਬਨ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਜਦੋਂ ਕਦੇ ਡਾਕਟਰ ਦੇ ਆਉਂਦੇ ਐਸਡੀਐਮ ਰੋਡ ਤੇ ਬਾਈ ਸਕੂਟਰ ਫਾਦਰ ਸਾਹਿਬ ਦੇ ਨਾਲ ਲੈਣ ਦਵਾਈ ਵਗੈਰਾ, ਉਦੋਂ ਐਸਡੀਐਮ ਰੋਡ ਦੇ ਉੱਤੇ ਵੀ ਪਾਣੀ ਉਹ ਖੜਾ ਹੁੰਦਾ ਸੀ ਤੇ ਬਹੁਤ ਵੱਡੇ ਪੱਧਰ ਤੇ। ਉਸ ਤੋਂ ਲੈ ਕੇ ਆਪਦੀ ਜ਼ਿੰਦਗੀ ਦੇ ਇਸ ਜਵਾਨੀ ਤੇ ਸਿਆਸਤ ਦੇ ਸਫ਼ਰ ਦੇ ਵਿੱਚ ਮੈਂ ਅਕਸਰ ਮੰਡੀਆਂ ਦੀਆਂ ਬਸਤੀਆਂ, ਗਲੀਆਂ, ਕਈ ਥਾਵਾਂ ਤੇ ਕਈ ਬਾਜ਼ਾਰ ਜਿਹੜੇ ਪਾਣੀ ਤੋਂ ਗੰਦੇ ਤੋਂ ਪੀੜਤ ਨੇ। ਵੱਖ-ਵੱਖ ਸਰਕਾਰਾਂ ਦਾ ਇੱਥੇ ਰਾਜ ਰਿਹਾ, ਇਹਨੂੰ ਵੀ ਆਪਾਂ ਮੁਨਕਰ ਨਹੀਂ ਕਰ ਸਕਦੇ। ਜਦ ਕਿ ਇੱਥੋਂ ਦੇ ਮੰਤਰੀ ਵੀ ਰਹੇ ਇੱਕ ਅਕਾਲੀ ਦਲ ਦੇ, ਔਰ ਉਹ ਤੋਂ ਬਾਅਦ ਦੇ ਵਿੱਚ ਕਾਂਗਰਸ ਦੇ ਸਰਕਾਰ ਰਹੀ, ਉਹਨਾਂ ਦੇ ਹਲਕਾ ਇੰਚਾਰਜ ਇੱਥੇ ਰਹੇ। ਮੈਂ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਣਾ ਚਾਹੁੰਦਾ ਕਿ ਇਹ ਮਸਲਾ ਇੰਨੇ ਟਾਈਮ ਦਾ ਉਲਝਦਾ ਕਿਉਂ ਆਇਆ। ਕੋਈ ਵੀ ਮੌਜੂਦਾ ਸਰਕਾਰ ਦਾ ਨੁਮਾਇੰਦਾ ਹੋਵੇ, ਚਾਹੇ ਮੰਤਰੀ ਹੋਵੇ, ਉਹ ਇਹੋ ਜਿਹੇ ਥਾਂ ਤੇ ਪੈਸਾ ਨਹੀਂ ਲਾਊਗਾ ਜੋ ਦਿਖੇ ਨਾ, ਕਿਉਂਕਿ ਸੀਵਰੇਜ ਦੀਆਂ ਪਾਈਪਾਂ ਵੀ ਧਰਤੀ 'ਚ ਦੱਬੀਆਂ ਜਾਣੀਆਂ ਨੇ, ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵੀ ਧਰਤੀ 'ਚ ਦੱਬੀਆਂ ਜਾਣੀਆਂ ਨੇ। ਤੇ ਉਹ ਕਹਿੰਦੇ ਵੀ ਆਪਾਂ ਸੜਕਾਂ ਚਮਕਾ ਦਈਏ, ਵੋਟਾਂ ਨੇੜੇ ਜਾ ਕੇ ਲੋਕਾਂ ਨੇ ਸੜਕਾਂ ਦੇਖ ਕੇ ਵੋਟਾਂ ਪਾਉਣੀਆਂ ਨੇ। ਹਜੇ ਅਸੀਂ ਸੀਵਰੇਜ ਦਾ ਕੰਮ ਨੂੰ ਪੂਰਨ ਤੌਰ ਤੇ ਅਸੀਂ ਮੁਕੰਮਲ ਕਰਨ ਦੇ ਵਿੱਚ ਸਫਲ ਹੋਏ ਹਾਂ। ਦੋ ਤਿੰਨ ਥਾਵਾਂ ਤੇ ਜੋੜ ਲੱਗਣੇ ਬਾਕੀ ਹੈ। ਇੱਕ ਤਾਂ ਮੈਸਰਖਾਨੇ ਸੂਆ ਲੰਘਦਾ ਇੱਕ ਖਾਲ ਹੈ, ਜਿਹੜਾ ਕਿ ਜਲਦੀ ਕੰਮ ਤੁਹਾਨੂੰ ਅਸੀਂ ਇੱਕ ਵੱਡਾ ਮੰਡੀ ਨੂੰ ਸਪਲਾਈ ਦੇਣ ਵਾਸਤੇ ਗੁਪਤ ਰੱਖਿਆ ਹੋਇਆ ਸੀ, ਜਿਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਾਣੀ ਸਿੱਧਾ ਤੁਹਾਨੂੰ ਡਰੇਨ 'ਚ ਡਿੱਗਦਾ ਨਜ਼ਰ ਆਉਣਾ ਸੀ ਕੁਝ ਦਿਨਾਂ ਦੇ ਬਾਅਦ ਦੇ ਵਿੱਚ। ਪਰ ਅੱਜ ਦੀ ਗੱਲ ਜਿਹੜੀ ਘਟਨਾ ਗਈ, ਉਹਦੇ ਵਿੱਚ ਇੱਕ ਗੱਲ ਇਹ ਹੈ ਕਿ ਸਿਆਸਤ ਲੀਡਰੀ ਆਪਦੀ ਚਮਕਾਉਣੀ ਦਾ ਉਹਦਾ ਕੋਈ ਹੋਰ ਵੀ ਬਹੁਤ ਸਾਰੇ ਰਾਹ ਹੁੰਦੇ ਨੇ।
ਕੀ ਨਾਮ ਹੈ ਉਹਨਾਂ ਦਾ? ਨਾਮ ਲਿਖ ਦਿਓ।
ਇੱਥੋਂ ਆਪਣੇ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਹਲਕਾ ਇੰਚਾਰਜ ਕਹਿੰਦੇ ਰਹੇ ਨੇ, ਉਹ ਤੋਂ ਬਾਅਦ ਦੇ ਵਿੱਚ ਵੀ ਉਹ ਹਲਕਾ ਇੰਚਾਰਜ ਕਹਿੰਦੇ ਰਹੇ ਨੇ। ਨਾਂ ਲੈਣ ਦੇ ਨਾਲ ਮੇਰੇ ਕੋਈ ਇੰਨਾ ਮੇਰੇ ਬਰਾਬਰ ਦੇ ਐਡਾ ਉਹਦਾ ਨਾਂ ਹੈ ਨਹੀਂ ਕਿ ਮੈਂ ਉਹਨੂੰ ਨਾਂ ਲੈ ਕੇ, ਪਰ ਉਹ ਸਾਰਿਆਂ ਦੇ ਸਾਹਮਣੇ ਵੀਡੀਓ ਦੇ ਰਾਹੀਂ ਆਈ ਜਾਣਾ ਕਿ ਉਹ ਚੰਦ ਬੰਦੇ ਲੈ ਕੇ, ਉਹ ਬੰਦੇ ਲੈ ਕੇ, ਇਮੋਸ਼ਨਲ ਬੰਦਿਆਂ ਨੂੰ ਲੈ ਕੇ ਮੇਰੇ ਮੂਹਰੇ ਹੋ ਗਿਆ। ਮੂਹਰੇ ਹੋ ਕੇ ਉਹਨੇ ਮੇਰੀ ਗੱਡੀ ਨੂੰ ਘੇਰ ਕੇ ਮੰਡੀ ਦੇ ਵਿੱਚ ਇੱਕ ਮੇਰੇ ਖਿਲਾਫ ਸਾਜ਼ਿਸ਼ ਰਚ ਕੇ ਇੱਕ ਹੰਗਾਮਾ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੰਡੀ ਦੇ ਵਿੱਚ ਰੋਸਾ, ਤੇ ਰੋਸੇ ਨੂੰ ਮੈਂ ਮੰਨਦਾ ਕਿ ਮੰਡੀ ਨੂੰ ਰੋਸਾ ਸਾਡੇ ਨਾਲ ਜ਼ਰੂਰ ਹੈ, ਸਾਡੇ ਨਾਲ ਇਸ ਕਰਕੇ ਗੁੱਸਾ ਕਿ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ ਹੈ, ਇਹ ਤੋਂ ਹੀ ਆਸ ਤੇ ਉਮੀਦ ਮੰਡੀ ਦੇ ਲੋਕਾਂ ਨੂੰ ਬਚੀ ਹੈ ਕਿ ਸਾਢੇ ਤਿੰਨ ਸਾਲ ਹੋ ਗਏ, ਕੰਮ ਕਿੱਥੇ ਜੇ ਪਹੁੰਚ ਗਿਆ, ਲੱਗ ਗਿਆ ਕਿ ਨਹੀਂ, ਪੂਰਾ ਹੋਊ ਕਿ ਨਹੀਂ, ਗੱਲਾਂ 'ਚ ਹੀ ਗੱਲਾਂ, ਕਿਉਂਕਿ ਮੰਡੀ ਸਾਰੇ ਦਿਨ ਮੰਡੀ ਦੇ ਸਾਡੇ ਭਰਾ ਆਪਦੀਆਂ ਦੁਕਾਨਾਂ ਤੜਕੇ ਤੋਂ ਖੋਲ੍ਹ ਕੇ ਸ਼ਾਮ ਤੱਕ ਬਹਿੰਦੇ ਆ, ਫਿਰ ਅੱਜ ਘਰੇ ਚਲੇ ਜਾਂਦੇ। ਪਰ ਬਾਹਰਲੇ ਰੋਡਾਂ ਦੇ ਉੱਤੇ ਜਿਹੜੀ ਪੇਂਡੂ ਲੋਕ ਨਿਕਲਦੇ ਨੇ ਉਹਨਾਂ ਨੂੰ ਪਤਾ ਲੱਗਦਾ, ਜਾਂ ਤੁਸੀਂ ਵੀ ਕਦੇ ਮੰਡੀ ਬਠਿੰਡੇ ਜਾਂਦੇ ਹੋ, ਪਤਾ ਲੱਗਦਾ ਕਿ ਸੀਵਰੇਜ ਦਾ ਕੰਮ ਚੱਲ ਰਿਹਾ, ਪਾਈਪਾਂ ਪੈ ਰਹੀਆਂ ਨੇ ਤੇ ਪਾਈਪਾਂ ਕ੍ਰਾਸ ਕਰਕੇ ਬਹੁਤ ਨੇੜੇ ਆ ਚੁੱਕੀਆਂ ਨੇ, ਜਿਹਦੇ ਵਿੱਚ ਮੇਨ ਪੁਆਇੰਟ ਜੋੜ ਉਹ ਵੀ ਲੱਗ ਗਏ ਨੇ। ਬਸ ਐਸ ਟੀ ਪੀ ਕਨੈਕਸ਼ਨ ਤਿੰਨ ਦੋ ਥਾਵਾਂ ਤੇ ਹੋਰ ਜਿਹੜਾ ਉਹ ਬਾਕੀ ਆ। ਉਹ ਅੱਜ ਰੱਖੜੀ ਦਾ ਤਿਉਹਾਰ ਸੀ, ਨਹੀਂ ਤਾਂ ਅੱਜ ਹੀ ਨੇੜੇ ਲੱਗ ਜਾਂਦਾ। ਕੱਲ੍ਹ ਦੀ ਛੁੱਟੀ ਆ ਗਈ, ਸੋਮਵਾਰ ਨੂੰ ਲੇਬਰ ਜੇ ਉਹ ਠੇਕੇਦਾਰਾਂ ਦੀ ਵਾਪਸ ਮੁੜ ਕੇ ਆਉਂਦੀ ਹੈ ਤਾਂ ਸੋਮਵਾਰ ਨੂੰ ਨਹੀਂ, ਉਹ ਅਗਲੇ ਦੋ ਦਿਨਾਂ ਦੇ ਵਿੱਚ ਕੰਮ ਮੇਰੇ ਹਿਸਾਬ ਨਾਲ ਮੁਕੰਮਲ ਹੋ ਜਾਊਗਾ। ਉਹਦੀ ਟੈਸਟਿੰਗ ਉਹਦੀ ਟੈਸਟਿੰਗ ਤੋਂ ਬਾਅਦ ਇਹ ਕੰਮ ਮੁਕੰਮਲ ਹੋ ਜਾਣਾ। ਪਰ ਮੈਂ ਇੱਕ ਦੇ ਨਾਲ ਨਾਲ ਹੋਰ ਦੱਸਣਾ ਚਾਹੁੰਦਾ ਕਿ ਮੰਡੀ ਨੂੰ ਮੰਡੀ ਨੂੰ ਇੱਕੀ ਕਰੋੜ ਨੱਬੇ ਲੱਖ ਰੁਪਏ ਦੇ ਲਗਭਗ ਪੀਣ ਵਾਲੇ ਸਾਫ਼ ਪਾਣੀ ਦੀ ਅੰਮ੍ਰਿਤ ਸਕੀਮ ਅਧੀਨ ਪ੍ਰੋਜੈਕਟ ਪਾਸ ਹੋ ਚੁੱਕਿਆ ਹੈ, ਪੈਸਾ ਮਨਜ਼ੂਰ ਹੋ ਚੁੱਕਿਆ ਹੈ, ਜਿਹਦੇ ਟੈਂਡਰ ਵੀ ਸ਼ਾਇਦ ਮੇਰੀ ਅੱਜ ਗੱਲ ਹੋਈ ਸੀ ਲਾਗੇ ਜਾਂ ਲੱਗਣ ਦੇ ਨੇੜੇ ਆ। ਜਿਹੜਾ ਕੰਮ ਅਸੀਂ ਸਤੰਬਰ ਮਹੀਨੇ ਦੇ ਆਖਰੀ ਦਿਨ ਤੋਂ ਲੈ ਕੇ ਨਵੰਬਰ ਨਵੰਬਰ ਦਸੰਬਰ ਅਖੀਰ ਮੰਨੋ ਤੁਸੀਂ, ਕਿਉਂਕਿ ਫਿਰ ਵੀ ਕਈ ਵਾਰ ਕਾਹਲਾਪਣ ਪੈ ਜਾਂਦਾ ਮਨ ਦੇ ਵਿੱਚ ਵੀ ਆਹ ਸਾਲ ਸਾਲ ਦੇ ਵਿੱਚ ਉਹ ਕੰਮ ਨੂੰ ਸ਼ੁਰੂ ਕਰ ਲਾਂਗੇ। ਪਰ ਹਜੇ ਮੰਡੀ ਦੇ ਵਿੱਚ ਸਾਰੀਆਂ ਪਾਈਪਾਂ ਛੱਤੀ ਕਿਲੋਮੀਟਰ ਦੇ ਕਰੀਬ ਬਦਲੀਆਂ ਜਾਣੀਆਂ ਨੇ। ਮੰਡੀ ਦੇ ਵਿੱਚ ਹਜੇ ਨਹਿਰ ਤੋਂ ਪਾਣੀ ਪਾਈਪਲਾਈਨ ਭਾਗ ਪੂਰੀ ਪਾ ਕੇ ਜਿਹੜੀ ਮਨਜ਼ੂਰ ਹੋ ਚੁੱਕੀ ਆ, ਉਹ ਡੱਗੀਆਂ 'ਚ ਪਾਣੀ ਪੂਰਾ ਕਰਾਂਗੇ ਤੇ ਮੰਡੀ ਵਾਲਿਆਂ ਨੂੰ ਸਾਫ਼ ਪਾਣੀ। ਇੱਥੇ ਹੀ ਇਹ ਸਾਰੇ ਤੁਸੀਂ ਖੜ੍ਹੇ ਹੋ ਕਿ ਆਹ ਗਲੀਆਂ ਦੇ ਵਿੱਚ ਹੀ ਗੰਦਾ ਪਾਣੀ ਆਉਂਦੇ, ਬਹੁਤ ਸਾਰੀਆਂ ਕੰਪਲੇਂਟਾਂ ਆਉਂਦੀਆਂ। ਗੱਲ ਇਹ ਹੈ ਸਰ, ਤੁਸੀਂ ਸਾਰੇ ਸਾਥੀ ਇੱਥੇ ਹੋ, ਮੈਂ ਪਹਿਲੇ ਦੋ ਸਾਲ ਸੀਵਰੇਜ ਬੋਰਡ ਨੂੰ ਇੱਕ ਨਿਊਡਲ ਅਫਸਰ ਤਹਿਸੀਲਦਾਰ ਲਾ ਕੇ, ਇੱਕ ਐਸਡੀਐਮ ਲਾ ਕੇ ਖੁਦ ਆਪਰੇਟ ਕਰ, ਜਿੰਨਾ ਚਿਰ ਪ੍ਰਧਾਨ ਮੰਡੀ ਦਾ ਨਹੀਂ ਸੀਗਾ।
Aone Punjabi Tv ਦੇ ਲਈ ਬਠਿੰਡਾ ਤੋਂ ਅਵਿਨਾਸ਼ ਹਰਮਿੰਦਰ ਦੀ ਰਿਪੋਰਟ।